ਇੱਕ ਰਿਆਸਤ ਦਾ ਇੱਕ ਰਾਜਾ ਸੀ, ਜੋ ਆਪਣੀ ਪਰਜਾ ਦੀ ਖਾਤਰ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦਾ ਸੀ। ਜਦੋਂ ਉਸ ਦੀ ਪਰਜਾ ਨੂੰ ਤੰਗ ਕਰਨ ਵਾਸਤੇ ਜਾਂ ਉਹਦਾ ਰਾਜ ਹਥਿਆਉਣ ਵਾਸਤੇ ਆਸੇ-ਪਾਸੇ ਦੇ ਰਾਜਿਆਂ ਨੇ ਉਹਦੇ 'ਤੇ ਹਮਲਾ ਕਰਨਾ ਚਾਹਿਆ, ਤਾਂ ਰਾਜਾ ਆਪ ਜੰਗ ਵਿੱਚ ਤਿਆਰ ਹੋ ਗਿਆ ਅਤੇ ਜੰਗ ਜਿੱਤ ਕੇ ਆਇਆ। ਜੰਗ ਤਾਂ ਜਿੱਤ ਆਇਆ, ਪਰ ਉਹਦੇ ਸਰੀਰ 'ਚੋਂ ਇੱਕ ਲੱਤ ਕੱਟੀ ਜਾਂਦੀ ਆ। ਪਰ ਰਾਜਾ ਹੱਠ ਨਹੀਂ ਹਾਰਦਾ, ਪਰ ਜੰਗ ਜਿੱਤ ਕੇ ਆਉਂਦਾ। ਅਤੇ ਇੱਦਾਂ ਹੀ ਟਾਈਮ ਨਿਕਲਦੇ ਹੋਏ ਫਿਰ ਕੁਛ ਸਮਾਂ ਠਹਿਰ ਕੇ ਦੂਸਰੇ ਰਾਜੇ ਫਿਰ ਉਹਦੇ 'ਤੇ ਹਮਲਾ ਕਰਦੇ ਨੇ, ਤਾਂ ਫਿਰ ਜੰਗ ਹੁੰਦੀ ਆ। ਦੂਸਰੀ ਜੰਗ ਦੇ ਵਿੱਚ ਰਾਜਾ ਜੰਗ ਤਾਂ ਜਿੱਤ ਜਾਂਦਾ, ਪਰ ਉਸ ਜੰਗ ਵਿੱਚ ਉਸ ਦੀ ਇੱਕ ਅੱਖ ਚਲੀ ਜਾਂਦੀ ਆ। ਤਾਂ ਇੱਦਾਂ ਕਰਕੇ ਉਹਨਾਂ ਨੇ ਆਪਣੀ ਪਰਜਾ ਨੂੰ ਸੁੱਖ ਸਾਂਦ ਰੱਖਣ ਵਾਸਤੇ ਆਪਣੇ ਸਰੀਰ ਦੇ ਦੋ ਅੰਗ ਖਰਾਬ ਤਾਂ ਕਰ ਲਏ, ਲੇਕਿਨ ਆਪਣੀ ਪਰਜਾ ਨੂੰ ਕੁਛ ਨਹੀਂ ਹੋਣ ਦਿੱਤਾ। ਅਤੇ ਇਸ ਕਰਕੇ ਕੁਛ ਟਾਈਮ ਪਾਉਂਦਿਆਂ ਉਹਨਾਂ ਨੇ ਆਪਣੀ ਰਾਜ ਵਿੱਚ ਇੱਕ ਗੱਲ ਕਹੀ ਕਿ ਮੇਰੇ ਰਾਜ ਵਿੱਚ ਜਿੰਨੇ ਵੀ ਚਿੱਤਰਕਾਰ ਨੇ, ਉਹ ਮੇਰੀ ਵਧੀਆ ਤੋਂ ਵਧੀਆ ਵੀਡੀਓ ਫੋਟੋ ਬਣਾਉਣ, ਤਾਂ ਜੋ ਉਹ ਮੈਂ ਆਪਣੀ ਫੋਟੋ ਆਪਣੇ ਘਰ ਵਿੱਚ ਸਜਾ ਸਕਾਂ। ਸਾਰੇ ਹੀ ਚਿੱਤਰਕਾਰਾਂ ਨੂੰ ਇਹ ਹੋ ਗਿਆ ਕਿ ਅਗਰ ਕਿਸੇ ਦੀ ਚਿੱਤਰਕਾਰੀ ਸਹੀ ਨਾ ਲੱਗੀ ਤਾਂ ਰਾਜਾ ਕੀ ਸਜ਼ਾ ਦੇਵੇਗਾ। ਪਰ ਫਿਰ ਵੀ ਉਹਨਾਂ ਦਾ ਰਾਜੇ ਦਾ ਹੁਕਮ ਸੀ, ਉਹਨਾਂ ਨੂੰ ਮੰਨਣਾ ਪੈਣਾ ਸੀ। ਇਸ ਕਰਕੇ ਸਾਰੇ ਹੀ ਚਿੱਤਰਕਾਰਾਂ ਨੇ ਆਪਣੀ ਆਪਣੀ ਕਲਾ ਦਿਖਾਈ ਅਤੇ ਰਾਜੇ ਦਾ ਚਿੱਤਰ ਬਣਾ ਕੇ ਅਤੇ ਇੱਕ ਦਿਨ ਰਾਜ ਭਾਗ ਵਿੱਚ ਦਰਬਾਰ ਦੇ ਵਿੱਚ ਪਹੁੰਚ ਗਏ। ਜਦੋਂ ਦਰਬਾਰ ਦੇ ਵਿੱਚ ਪਹੁੰਚਦੇ ਆ, ਦਰਬਾਰ ਲੱਗਿਆ ਹੋਇਆ ਸੀ। ਸਾਰੇ ਹੀ ਚਿੱਤਰਕਾਰਾਂ ਨੇ ਆਪਣੀ ਆਪਣੀ ਤਸਵੀਰ ਦੇ ਉੱਤੇ ਕੱਪੜਾ ਪਾਇਆ ਹੋਇਆ ਸੀ ਅਤੇ ਇੱਕ ਇੱਕ ਕਰਕੇ ਰਾਜੇ ਨੇ ਦੇਖਣਾ ਚਾਹਿਆ। ਜਦੋਂ ਸਾਰੀਆਂ ਤਸਵੀਰਾਂ ਦੇਖਦਾ ਗਿਆ, ਆਖਰੀ ਵਕਤ ਜਿਸ ਚਿੱਤਰਕਾਰ ਦੀ ਵਾਰੀ ਆਈ, ਪਹਿਲੀਆਂ ਤਸਵੀਰਾਂ ਕੁਛ ਰਾਜੇ ਦੇ ਮਨ ਨੂੰ ਨਾ ਲੱਗੀਆਂ, ਕਿਉਂਕਿ ਉਹਨਾਂ ਤਸਵੀਰਾਂ ਦੇ ਵਿੱਚ ਉਹਦੇ ਸਰੀਰ ਦੀ ਕਮੀ ਸਾਹਮਣੇ ਦਿਖਦੀ ਸੀ। ਇਸ ਕਰਕੇ ਰਾਜਾ ਉਸ ਕਮੀ ਨੂੰ ਦੇਖਦਾ ਹੋਇਆ ਤਸਵੀਰ ਨੂੰ ਪਸੰਦ ਨਹੀਂ ਕਰਦਾ ਸੀ। ਇਸ ਕਰਕੇ ਜਦੋਂ ਐਂਡ ਵਾਲੇ ਚਿੱਤਰਕਾਰ ਦੀ ਵਾਰੀ ਆਈ ਤਾਂ ਉਸ ਦੀ ਤਸਵੀਰ ਵੇਖ ਕੇ ਜਦੋਂ ਉਸ ਤੋਂ ਕੱਪੜਾ ਚੁੱਕਿਆ ਤਾਂ ਰਾਜਾ ਅਸ ਅਸ ਕਰ ਉੱਠਿਆ ਤੇ ਉਸ ਨੇ ਬੜਾ ਹੀ ਖੁਸ਼ ਹੋ ਕੇ ਉਸ ਚਿੱਤਰਕਾਰ ਨੂੰ ਚੁਣਿਆ ਕਿ ਇਹ ਚਿੱਤਰਕਾਰ ਦੀ ਜਿਹੜਾ ਚਿੱਤਰ ਹੈ, ਇਹ ਮੈਨੂੰ ਬਹੁਤ ਪਸੰਦ ਆਇਆ। ਲੇਕਿਨ ਸਾਰਿਆਂ ਨੇ ਹੀ ਦੇਖਣਾ ਚਾਹਿਆ ਕਿ ਇਹਦੀ ਚਿੱਤਰਕਾਰੀ 'ਚ ਇਹੋ ਜਿਹਾ ਕੀ ਹੈ ਜਿਹੜਾ ਕਿ ਰਾਜੇ ਨੇ ਇੱਕ ਵਾਰਾ ਵੀ ਉਹਦੇ 'ਚ ਦੇਖਣ ਤੋਂ ਬਗੈਰ ਮਤਲਬ ਉਹਨੂੰ ਚੰਗੀ ਤਰ੍ਹਾਂ। ਜਦੋਂ ਸਾਰਿਆਂ ਨੇ ਹੀ ਆਪਣੇ ਮੂੰਹ 'ਚ ਉਂਗਲਾਂ ਪਾਉਣ ਵਾਲਾ ਕੰਮ ਕੀਤਾ ਤਾਂ ਉਹ ਦੇਖਣਾ ਚਾਹੁੰਦੇ ਸੀ ਕਿ ਇਹਦੀ ਤਸਵੀਰ ਦੇ ਵਿੱਚ ਐਸਾ ਕੀ ਹੈ ਕਿ ਜੋ ਰਾਜੇ ਨੇ ਨਾ ਨੁੱਕਰ ਕਰਨ ਦੀ ਬਜਾਏ ਉਹਦੀ ਸਿਫਤ ਕਰਨੀ ਸ਼ੁਰੂ ਕਰਤੀ। ਜਦੋਂ ਉਹਨਾਂ ਨੇ ਉਸ ਰਾਜੇ ਦੀ ਤਸਵੀਰ ਵੇਖੀ ਤੇ ਉਹ ਤਸਵੀਰ ਦੇ ਵਿੱਚ ਨਾ ਤਾਂ ਰਾਜੇ ਦੀ ਜਿਹੜੀ ਅੰਗਹੀਣਤਾ ਸੀ ਉਹ ਨਜ਼ਰ ਆਉਂਦੀ ਸੀ ਔਰ ਨਾ ਹੀ ਅੱਖ ਦਾ ਪਤਾ ਚੱਲਦਾ ਸੀ ਕਿ ਅੱਖ ਰਾਜੇ ਦੀ ਖਰਾਬ ਹੈ। ਉਹ ਉਵੇਂ ਹੋਇਆ ਕਿ ਉਸਨੇ ਰਾਜੇ ਦੀ ਤਸਵੀਰ ਇੱਕ ਘੋੜੇ ਤੇ ਚੜ੍ਹੇ ਹੋਏ ਦਿਖਾ ਦਿੱਤੀ ਹੈ। ਜਦੋਂ ਰਾਜਾ ਘੋੜੇ ਤੇ ਬਹਿ ਕੇ ਜੰਗ ਦੀ ਤਿਆਰੀ ਵਿੱਚ ਜਾਂਦਾ, ਉਹ ਤਸਵੀਰ ਉਹਨੇ ਆਪਣੇ ਖਿਆਲਾਂ ਦੇ ਵਿੱਚ ਤਸਵੀਰ ਤਿਆਰ ਕੀਤੀ ਆ। ਉਹਦੇ ਵਿੱਚ ਰਾਜੇ ਦੀ ਜਿਹੜੀ ਸਹੀ ਲੱਤ ਹੈ ਉਹ ਦਿਖਾਈ ਦੇ ਰਹੀ ਹੈ ਤੇ ਦੂਸਰੀ ਜਿਹੜੀ ਕੱਟੀ ਹੋਈ ਲੱਤ ਹੈ ਉਹ ਘੋੜੇ ਦੇ ਦੂਸਰੇ ਪਾਸੇ ਲੁਕ ਜਾਂਦੀ ਹੈ। ਤਾਂ ਲੱਤ ਦਾ ਵੀ ਠੀਕ ਹੋ ਗਿਆ। ਹੁਣ ਰਹੀ ਗੱਲ ਰਾਜੇ ਦੇ ਅੱਖ ਦੀ, ਤੇ ਉਹਦੇ ਵਾਸਤੇ ਚਿੱਤਰਕਾਰ ਨੇ ਬੜੀ ਹੀ ਖੂਬੀ ਨਾਲ ਰਾਜੇ ਦੇ ਹੱਥ ਵਿੱਚ ਤੀਰ ਕਮਾਨ ਫੜਾ ਦਿੱਤਾ ਤੇ ਰਾਜੇ ਦੀ ਤਸਵੀਰ ਦੇ ਵਿੱਚ ਰਾਜਾ ਤੀਰ ਜਿਹੜਾ ਕਮਾਨ 'ਚ ਪਾ ਕੇ ਆਪਣੀ ਅੱਖ ਨਾਲ ਨਿਸ਼ਾਨਾ ਲਾ ਰਿਹਾ। ਤੁਹਾਨੂੰ ਤਾਂ ਪਤਾ ਹੀ ਆ ਵੀ ਜਦੋਂ ਅਸੀਂ ਕਿਸੇ ਚੀਜ਼ ਦਾ ਨਿਸ਼ਾਨਾ ਲਾਉਂਦੇ ਹਾਂ ਤੇ ਇੱਕ ਅੱਖ ਬੰਦ ਕਰਕੇ ਇੱਕ ਅੱਖ ਦੇ ਰਾਹੀਂ ਦੇਖਦੇ ਹਾਂ, ਤੇ ਇਸ ਕਰਕੇ ਉਹ ਜਿਹੜੀ ਅੱਖ ਰਾਜੇ ਦੀ ਖਰਾਬ ਸੀ, ਉਸ ਅੱਖ ਨੂੰ ਚਿੱਤਰਕਾਰ ਨੇ ਬੰਦ ਦਿਖਾ ਦਿੱਤੀ ਆ ਔਰ ਦੂਜੀ ਅੱਖ ਨਾਲ ਘੋੜੇ ਤੇ ਬੈਠਾ ਤੀਰ ਕਮਾਨ ਨਾਲ ਨਿਸ਼ਾਨਾ ਲਗਾ ਰਿਹਾ, ਤੇ ਇਸ ਕਰਕੇ ਨਾ ਤਾਂ ਲੱਤ ਨਜ਼ਰ ਆਈ ਤੇ ਨਾ ਹੀ ਦੇਖਣ ਵਾਲੇ ਦੇ ਕਰਕੇ ਉਹ ਜਿਹੜੀ ਅੱਖ ਸੀ ਉਹ ਨਜ਼ਰ ਆਈ। ਤੇ ਇਸ ਕਰਕੇ ਉਹ ਤਸਵੀਰ ਨੂੰ ਦੇਖ ਕੇ ਰਾਜਾ ਸਾਹਿਬ ਬਹੁਤ ਖੁਸ਼ ਹੋਏ ਤੇ ਉਸ ਨੂੰ ਇਨਾਮ ਨਾਲ ਧਨੀ ਕਰ ਦਿੱਤਾ ਤੇ ਆਪਣੇ ਦਰਬਾਰ ਦੇ ਵਿੱਚ ਚਿੱਤਰਕਾਰੀ ਲਈ ਉਹਨੂੰ ਚੁਣਿਆ ਗਿਆ। ਤੇ ਹੁਣ ਉਹ ਦਰਬਾਰ ਦੇ ਵਿੱਚ ਜੋ ਵੀ ਚਿੱਤਰਕਾਰੀ ਕਰਨੀ ਹੈ ਉਹ ਕਰਦਾ ਤੇ ਆਪਣਾ ਰੁਜ਼ਗਾਰ ਚਲਾਉਂਦਾ, ਆਪਣਾ ਪਰਿਵਾਰ ਸੰਭਾਲਦਾ। ਇਸ ਤਰ੍ਹਾਂ ਰਾਜੇ ਦੀ ਬਣਾਈ ਹੋਈ ਤਸਵੀਰ ਨੇ ਉਹਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਚਿੱਤਰਕਾਰ ਦੀ। ਇਸ ਕਰਕੇ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਤੁਹਾਨੂੰ ਕਿੱਦਾਂ ਦੀ ਲੱਗੀ ਸੁਣ ਕੇ ਤੇ ਕਮੈਂਟ ਕਰਕੇ, ਲਾਈਕ ਕਰਕੇ ਤੇ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਣਾ, ਸਾਨੂੰ ਹੌਸਲਾ ਅਫਜ਼ਾਈ ਦੇਣੀ, ਤਾਂ ਜੋ ਅਸੀਂ ਫੇਰ ਅੱਗੇ ਕੋਈ ਇਹੋ ਜਿਹੀਆਂ ਕਹਾਣੀਆਂ ਬਣਾ ਕੇ ਤੁਹਾਡੇ ਪੇਸ਼ ਕਰਦੇ ਰਹੀਏ। ਤੇ ਤੁਸੀਂ ਇੱਦਾਂ ਹੀ ਮੇਰੇ ਵਰਗੇ ਗਰੀਬ ਦੀ ਮਦਦ ਕਰਦੇ ਰਹੋ ਵਿਊਜ਼ ਦੇ ਕੇ। ਧੰਨਵਾਦ ਜੀ।